ਸਿੰਗਾ ਜੀ ਸਾਰੇ ਨੂੰ ਆਪਣਾ ਜੂਸ ਮਾਸਟਰ ਵੀਪੀਐਸ ਤੋਂ ਮੈਂ ਗੱਲ ਕਰ ਰਿਹਾ ਐ ਐਕਚੁਅਲੀ ਚਾਰ ਤਰੀਕ ਦੀ ਗੱਲ ਐ ਇੱਥੇ ਤਿੰਨ ਕੁੰਮੜੇ ਆਏ ਸੀਗੇ ਆਪਣਾ ਉਹਨਾਂ ਨੇ ਆਰਡਰ ਦਿੱਤਾ ਉਹਨਾਂ ਨੇ ਜੂਸ ਦਾ ਆਰਡਰ ਕਰਿਆ ਸੀਗਾ ਤੇ ਜੂਸ ਵਗੈਰਾ ਪੀ ਕੇ ਉਹਨਾਂ ਨੇ ਸ਼ੇਕ ਪੀ ਕੇ ਉਹਨਾਂ ਨੇ ਕੀ ਕਰਿਆ ਬਾਹਰ ਹੀ ਖੜ ਕੇ ਪੀਦੇ ਸੀਗੇ ਪੀਦੇ ਸਾਰ ਨਾ ਦੇ ਨਾਲ ਕਹਿੰਦੇ ਸੀ ਸਾਡੂੰ ਆਰਡਰ ਇੱਕ ਹੋਰ ਲਾ ਦੋ ਬੁੱਢਾ ਸਾਡੇ ਕੱਲੇ ਹੀ ਸੀਗਾ ਤੇ ਉਹ ਮੁੰਡਾ ਕੱਲੇ ਆਰਡਰ ਲਾਉਣ ਨੂੰ ਦਰਚ ਲਾ ਗਿਆ ਇਹ 5-10 ਮਿੰਟ ਉੱਪਰ ਖੜੇ ਪੇਮੈਂਟ ਬਿਨਾ ਕਰੇ ਹੀ ਸਾਰੇ 도ੜ ਗਏ ਮੁੰਡੇ ਤੇ ਇਹ ਦੇਖੋ ਇਮਾਨਦਾਰੀ ਨਾਮ ਦੀ ਚੀਜ਼ ਹੈ ਨਹੀਂ ਤੇ ਅਸੀਂ ਫਿਰ ਉਹਨਾਂ ਕੈਮਰੇ ਤੋਂ ਫੋਟੋਆਂ-ਫੋਟੋਆਂ ਕੱਢੀਆਂ ਨੇ ਫੋਟੋਆਂ ਕੱਢ ਗਿਆ ਸੀ ਫਿਰ ਨਾਂ ਨਾ ਪੂਰਾ ਸ਼ੋਅ ਕਰ ਦਿੰਦੇ ਆ ਤੁਸੀਂ ਦੇਖੋ ਇਹ ਬੰਦਿਆਂ ਦਾ ਧਿਆਨ ਰੱਖਿਓ ਇਹ ਬੰਦਿਆਂ ਦਾ ਜੇਦੋ ਇਹ ਸ਼ਗਲਾਂ ਤੁਸੀਂ ਧਿਆਨ ਨਾਲ ਦੇਖ ਲਓ ਇਹ ਬੰਦੇ ਖਾ ਪੀ ਕੇ ਨਿਕਲ ਜਾਂਦੇ ਨੇ ਫ੍ਰੀਜ ਚ ਸੋ ਥੈਂਕ ਯੂ ਤੁਸੀਂ ਇੱਕ ਵਾਰ ਫੋਟੋ ਤਾਂ ਨਾ ਦੇਖ ਲੋ ਕੌਣ ਨੇ ਮੁੰਡੇ ਇਹ ਤੇ ਰੈਸਟੋਰੈਂਟ ਵਾਲੇ ਖਾਸ ਕਰ ਤੁਸੀ ਧਿਆਨ ਰੱਖਿਓ ਇਹ ਜਿਹੜਾ ਆਂਦੇ ਨੇ ਥੋੜਾ ਇਹਨਾਂ ਪਰ ਨਿਗਰਖਿਓ ਠੀਕ ਹੈ ਥੈਂਕ ਯੂ